ਜਿਹੜੀ ਸਿਵਲ ਹਸਪਤਾਲ ਵਿੱਚ ਕੀ ਤਰ੍ਹਾਂ ਡਾਕਟਰਾਂ ਨੇ ਤੇ ਸੀ ਐਸ ਨਾਲ ਕੇ ਬੈਠੇ ਸਟ੍ਰਾਈਕ ਦੇ ਉੱਤੇ, ਕੀ ਤਰ੍ਹਾਂ ਮਾਮਲਾ ਵੀ ਮੈਡਮ?
ਇਹ ਸਾਰਾ ਮਾਮਲਾ ਅਖਬਾਰਾਂ ਨੇ ਤੁਹਾਨੂੰ ਦੱਸਤਾ ਹੋਣਾ ਕਿ ਦੋ ਦਿਨਾਂ ਤੋਂ ਚੱਲ ਰਹੀ ਹੈ ਇਹ ਸਾਰੀ ਲਹਿਰ ਕਿ ਜਿਹੜਾ ਪੱਛਮੀ ਬੰਗਾਲ 'ਚ ਇੱਕ ਰੈਜ਼ੀਡੈਂਟ ਲੇਡੀ ਡਾਕਟਰ ਦੇ ਨਾਲ ਜੋ ਬਰਬਰਤਾ ਹੋਈ ਹੈ ਕਿ rape and murder on duty, ਅਗਲੀ ਛੱਤੀ ਘੰਟੇ ਦੀ ਡਿਊਟੀ ਕਰ ਰਹੀ ਸੀ ਤੇ ਆਪਣੀ ਵਰਕ ਪਲੇਸ ਤੇ ਵੀ ਇੱਕ ਵੂਮਨ ਸੇਫ ਨਹੀਂ ਹੈਗੀ। ਇਹ ਉਸ ਰੋਸ ਦੇ ਵਿੱਚ ਕੀਤੀ ਗਈ ਹੈ ਸਟ੍ਰਾਈਕ। ਇੱਕ ਦਿਨ ਦੀ ਸਟ੍ਰਾਈਕ ਅੱਜ ਸਾਡੀ ਪੰਜਾਬ ਇਹ ਸਿਵਲ ਪੀਸੀਐਮਐਸ ਦੇ ਐਸੋਸੀਏਸ਼ਨ ਦੇ ਵੱਲੋਂ ਹੈ ਵੀ ਸਟੇਟ ਦੇ ਉੱਤੇ ਸਾਡੇ ਪੀਸੀਐਮਐਸ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਹੈਗੇ, ਉਹਨਾਂ ਨੇ ਪ੍ਰਿੰਸੀਪਲ ਸੈਕਟਰੀ ਤੇ ਸਾਰਿਆਂ ਨੂੰ ਦੱਸ ਕੇ ਮਤਲਬ ਸਟੇਟ ਲੈਵਲ ਤੇ ਅਸੀਂ ਸਟ੍ਰਾਈਕ ਕਰ ਰਹੇ ਹਾਂ। ਜਸਟ ਉੱਦਾਂ ਪੀਸੀਐਮਐਸ ਦੇ ਕੈਡਰ ਦੀਆਂ ਬਹੁਤ ਸਾਰੀਆਂ ਮੰਗਾਂ ਹੈ ਸਰਕਾਰ ਤੋਂ, ਲੇਕਿਨ ਇਸ ਵੇਲੇ ਜਿਹੜੀ ਆਹ ਸਟ੍ਰਾਈਕ ਹੋਈ ਹੈ, ਇਹਦੇ ਵਿੱਚ ਜਿਹੜਾ ਬਰਨਿੰਗ ਇਸ਼ੂ ਹੈ ਇਸ ਵੇਲੇ, that is the security and safety of the health staff, ਕਿ ਅੱਜ ਇਹ ਡਾਕਟਰ ਨਾਲ ਹੋਇਆ। ਤਿੰਨ ਚਾਰ ਦਿਨ ਪਹਿਲੇ ਪਿਛਲੇ ਹਫਤੇ ਉੱਤਰਾਖੰਡ ਦੀ ਇੱਕ ਨਰਸ ਇਸੇ ਤਰ੍ਹਾਂ ਨਾਈਟ ਦੀ ਡਿਊਟੀ ਤੇ ਗਈ ਸੀਗੀ ਤੇ ਮੁੜ ਕੇ ਘਰ ਹੀ ਨਹੀਂ ਆਈ, ਇੱਕ ਹਫਤੇ ਬਾਅਦ ਉਹਦਾ ਸ਼ਵ ਮਿਲਿਆ। ਤਾਂ ਜੋ ਡਾਕਟਰਾਂ ਨਾਲ ਬਦਸਲੂਕੀ ਆਪਣੀ ਸੁਸਾਇਟੀ 'ਚ ਹੋਈ ਹੈ ਤੇ ਹੋ ਰਹੀ ਹੈ, ਤੇ ਪਿਛਲੇ ਦਸਾਂ ਸਾਲਾਂ ਤੋਂ ਮੈਂ ਮਹਿਸੂਸ ਕਰ ਰਹੀ ਹਾਂ ਕਿ ਪਹਿਲੇ ਨਾਲੋਂ ਬਹੁਤ ਜ਼ਿਆਦਾ ਵੱਧ ਵੀ ਗਈ ਹੈ। ਪਬਲਿਕ ਵਿੱਚ ਬਹੁਤ ਜ਼ਿਆਦਾ ਅਨਰੈਸਟ ਹੈ, ਪਬਲਿਕ 'ਚ ਪੇਸ਼ੈਂਸ ਨਹੀਂ ਹੈ, ਡਾਕਟਰਾਂ ਨੂੰ ਹਮੇਸ਼ਾ ਮਤਲਬ ਸ਼ੱਕ ਦੇ ਦਾਇਰੇ 'ਚ ਰੱਖਿਆ ਜਾਂਦਾ, ਸਾਡੇ ਨਾਲ ਹਰ ਤਰ੍ਹਾਂ ਦਾ ਮਿਸਬਿਹੇਵ ਹੁੰਦਾ ਹੈ। ਮਤਲਬ ਮੈਂ ਦੇਖਿਆ ਪਬਲਿਕ ਦਾ ਵੀ ਐਟੀਟਿਊਡ ਵੀ ਜੇ ਕਿਤੇ ਹੋਰ ਜਾਣ, ਕੋਰਟ 'ਚ ਚਲੇ ਜਾਣ ਜਾਂ ਕਿਸੇ ਹੋਰ ਦਫ਼ਤਰ 'ਚ ਚਲੇ ਜਾਣ, ਜੇ ਉੱਥੇ ਦਸ ਮਿੰਟ ਉਡੀਕ ਕਰਨੀ ਪੈ ਜੇ ਕੋਈ ਗੱਲ ਨਹੀਂ, ਲੇਕਿਨ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਦਸ ਮਿੰਟ ਵੇਟ ਕਰਨੀ ਪੈ ਜੇ ਜਾਂ ਉਹਨਾਂ ਨੂੰ ਲੱਗੇ ਵੀ ਸਾਡਾ ਕੰਮ ਸਹੀ ਨਹੀਂ ਹੋਇਆ, ਤਾਂ ਸਾਨੂੰ ਕੋਈ ਨਹੀਂ ਬਖਸ਼ਦਾ। ਮਤਲਬ ਜਿਹੜਾ ਹੈਲਥ ਦਾ ਸਟਾਫ ਹੈ ਉਹ ਹਮੇਸ਼ਾ ਇਸ ਗੱਲ ਲਈ ਮਤਲਬ ਦੋਸ਼ੀ ਹੀ ਕਰਾਰ ਕੀਤਾ ਜਾਂਦਾ ਲੋਕਾਂ ਵੱਲੋਂ ਵੀ ਇਹ ਸਹੀ ਤਰ੍ਹਾਂ ਕੰਮ ਨਹੀਂ ਕਰ ਰਹੇ। ਨਹੀਂ ਤਾਂ ਜਿਹੜੀ ਇਹ ਕੱਲ੍ਹ ਦੀ ਸਟ੍ਰਾਈਕ ਹੈ, ਲੇਕਿਨ ਉਹ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਇਸੇ ਤਰ੍ਹਾਂ ਦੱਸੀ ਗਈ ਹੈ ਕਿ ਡਾਕਟਰਸ ਨੇ ਓ ਪੀ ਡੀ ਨਹੀਂ ਦੇਖਣੀ।
ਤੇ ਕੱਲ੍ਹ ਕੱਲ੍ਹ ਦੀ ਵੀ ਕੋਈ ਸਟ੍ਰਾਈਕ ਹੈਗੀ ਕੱਲ੍ਹ ਦੇ ਮਾਮਲੇ
ਡਾਕਟਰਸ 'ਚ ਫਿਰ ਵੀ ਇਨਸਾਨੀਅਤ ਹੈ ਕਿ ਅਸੀਂ ਆਪਣੀਆਂ ਐਮਰਜੈਂਸੀਜ਼ ਨਹੀਂ ਬੰਦ ਕੀਤੀਆਂ, ਅੱਜ ਵੀ ਨਹੀਂ ਬੰਦ ਹੈਗੀ ਉਹ ਐਮਰਜੈਂਸੀ, ਕਿਉਂਕਿ ਅਸੀਂ ਇਹ ਕਦੀ ਅਫੋਰਡ ਨਹੀਂ ਕਰਦੇ ਕਿ ਸਾਡੇ ਸਟ੍ਰਾਈਕ 'ਤੇ ਜਾਣ ਕਰਕੇ ਕੋਈ ਲੋੜੀਂਦਾ ਬੰਦਾ ਮ੍ਰਿਤੂ ਨੂੰ ਪ੍ਰਾਪਤ ਹੋ ਜੇ। ਅਸੀਂ ਇਨਸਾਨ ਦੀ ਜਾਨ ਦੇ ਰੱਖਿਅਕ ਹਾਂ।
ਮੈਡਮ, ਜੇ ਸਿਕਿਉਰਿਟੀ ਦੀ ਤੁਸੀਂ ਗੱਲ ਕਰਦੇ ਹੋ, ਸਿਕਿਉਰਿਟੀ ਦਾ ਫਿਲੌਰ ਸਿਵਲ ਹਸਪਤਾਲ ਵਿੱਚ ਵੀ ਹੈ ਨਹੀਂ ਸੀ, ਉਹਦੇ ਬਾਰੇ ਕੀ ਅਹ, ਗਿਆ?
ਉਹਦੇ ਬਾਰੇ ਤਾਂ ਇੰਨਾ ਮੈਨੂੰ ਨੀਅਰਲੀ ਇੱਥੇ ਥ੍ਰੀ ਐਂਡ ਹਾਫ ਇਅਰਸ ਹੋ ਗਏ ਬਤੌਰ ਐਸ ਐਮ ਓ, ਅਤੇ ਇਹਦੇ ਬਾਰੇ ਮੈਂ ਸ਼ੁਰੂ ਦਿਨ ਤੋਂ ਹੀ ਲਿਖਦੀ ਆਈ ਹਾਂ, ਕਿਉਂਕਿ ਪਹਿਲਾਂ ਸਾਡੇ ਹਸਪਤਾਲ 'ਚ ਚੋਰੀਆਂ ਬਹੁਤ ਹੁੰਦੀਆਂ ਸੀ। ਇੱਕ ਦੋ ਵਾਰੀ ਤੋੜ ਭੰਨ ਵਾਲੀਆਂ ਘਟਨਾਵਾਂ ਵੀ ਹੋਈਆਂ, ਜਿਹਦੇ ਵਿੱਚ ਕਿ ਐਸ ਐਚ ਓ ਵਗੈਰਾ ਨੂੰ ਮੈਂ ਟਾਈਮ 'ਤੇ ਇਨਫੋਰਮ ਕਰਦੀ ਰਹੀ ਹਾਂ, ਪਰ ਠੀਕ ਨਹੀਂ ਉਹ ਹੋਈਆਂ, ਉਹ ਮੈਨੂੰ ਬਾਅਦ 'ਚ ਉਹਨਾਂ ਦੀ ਰਿਪੇਅਰ ਵਗੈਰਾ ਆਪਣੇ ਖਰਚੇ ਤੋਂ ਹੀ ਕਰਾਉਣੀ ਪਈ ਹੈ। ਤਾਂ ਇਸ ਤਰ੍ਹਾਂ ਦੀਆਂ ਸਾਰੀਆਂ ਘਟਨਾਵਾਂ, ਮਤਲਬ ਸਿਕਿਉਰਿਟੀ ਗਾਰਡ ਵਾਸਤੇ ਤਾਂ ਸ਼ੁਰੂ ਦਿਨ ਤੋਂ ਹੀ ਅਸੀਂ ਕਹਿ ਰਹੇ ਹਾਂ ਕਿ ਅਸੀਂ ਰੱਖ ਲੈਂਦੇ ਹਾਂ, ਲੇਕਿਨ ਕਿਉਂਕਿ ਸਾਡੇ ਅੰਦਰ ਦੋ ਨਸ਼ਾ ਛੁਡਾਊ ਕੇਂਦਰ ਵੀ ਚੱਲਦੇ ਆ, ਉਹ ਨਸ਼ਾ ਛੁਡਾਊ ਕੇਂਦਰ ਵਾਲੇ ਜਿਹੜੇ ਪੇਸ਼ੈਂਟਸ ਹੈਗੇ ਆ ਉਹ ਇੱਕ ਤਰ੍ਹਾਂ ਨਸ਼ੇ ਦੇ ਮਰੀਜ਼ ਹੈ, ਅਤੇ ਉਹ ਵੀ ਬਿਨਾਂ ਕਿਸੇ ਕੰਟਰੋਲ ਦੇ ਸਾਡੇ ਹਸਪਤਾਲ ਦੇ ਵਿੱਚ ਬਿਨਾਂ ਆਵਾਜਾਈ, ਬਿਨਾਂ ਰੋਕ ਟੋਕ ਦੇ ਇੱਧਰ ਉੱਧਰ ਘੁੰਮਦੇ ਆ।
ਕਈ ਤਰ੍ਹਾਂ ਦੀਆਂ ਉਹਨਾਂ ਵੱਲੋਂ ਚੋਰੀਆਂ ਕੀਤੀਆਂ ਗਈਆਂ, ਇੱਦਾਂ ਦੀਆਂ ਘਟਨਾਵਾਂ ਵੀ ਹੋਈਆਂ ਵੀ ਇਹ ਆਪਣੇ ਬੰਦ ਬਾਥਰੂਮ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਟੀਕੇ ਟੂਕੇ ਲਾਉਂਦੇ ਆ, ਬਾਅਦ 'ਚੋਂ ਹੋਰ ਪਰੇਸ਼ਾਨ ਕਰਦੇ ਆ ਕਿ ਟੀਕੇ ਅਤੇ ਸਰਿੰਜਾਂ ਨੂੰ ਸਾਡੀਆਂ ਟੋਇਲਟ ਸੀਟਸ 'ਤੇ ਟੈਂਕੀਆਂ ਦੇ ਵਿੱਚ ਭਰ ਦਿੰਦੇ ਆ।
ਠੀਕ ਹੈ ਮੈਡਮ, ਜਿੱਦਾਂ ਵੈਸਟ ਵਿਖਾਉਣ ਦੀ ਤੁਸੀਂ ਘਟਨਾ ਦੱਸਦੇ ਆ, ਉਹਦੇ ਅਹ,
ਉਹਦੇ ਸੰਦਰਭ ਵਿੱਚ
ਤੁਸੀਂ ਇੱਥੇ ਆਪਣੇ ਸਿਵਲ ਹਸਪੀਟਲ ਬਾਰੇ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਪੰਜਾਬ ਸਰਕਾਰ ਨੂੰ ਇਹੀ ਗੁਹਾਰ ਲਗਾਉਣਾ ਚਾਹੁੰਦੀ ਹਾਂ ਕਿ ਡਾਕਟਰਸ ਜਦੋਂ ਆਪਣੀ ਡਿਊਟੀ ਤੋਂ ਕਦੇ ਪਿੱਛੇ ਨਹੀਂ ਹਟਦੇ, ਤਾਂ ਸਰਕਾਰ ਸਾਨੂੰ ਬੁਨਿਆਦੀ ਜੋ ਸਾਡਾ ਨੀਡ ਹੈ ਸਾਡੀ, ਉਹ ਸਾਨੂੰ ਮੁਹੱਈਆ ਕਰਵਾਏ। ਸਾਨੂੰ ਸੇਫਟੀ ਲਈ ਸਿਕਿਉਰਿਟੀ ਗਾਰਡ ਮਿਲਣ ਸਫੀਸ਼ੀਐਂਟ ਅਮਾਊਂਟ 'ਚ, ਤਾਂ ਕਿ ਉਹ ਹਰੇਕ ਡਿਪਾਰਟਮੈਂਟ ਦੇ ਵਿੱਚ, ਕਿਉਂਕਿ ਸਾਡੇ ਕੋਲ ਲੇਡੀਜ਼ ਦਾ ਸਟਾਫ ਬਹੁਤ ਜ਼ਿਆਦਾ ਅਤੇ ਲੇਡੀਜ਼ ਓਨਲੀ, ਜ਼ਿੰਦਗੀ ਜਿਹੜੀ ਉਹ ਸਿਰਫ ਲੇਡੀਜ਼ ਦੀ ਨਹੀਂ ਹੁੰਦੀ, ਸਾਡੇ ਮੇਲ ਡਾਕਟਰਸ ਦੇ ਨਾਲ ਵੀ ਮਿਸਬਿਹੇਵ ਹੁੰਦਾ ਆਇਆ। ਇਸ ਕਰਕੇ ਸਿਕਿਉਰਿਟੀ ਸਾਡੀ ਇੱਕ ਬੇਸਿਕ ਬੁਨਿਆਦੀ ਡਿਮਾਂਡ ਹੈ ਅਤੇ ਉਹ ਸਾਡੀ ਪੂਰੀ ਕੀਤੀ ਜਾਵੇ।
Thank you.